ਨਹੀਂ ਫਿਰ ਸਸਤੇ ਮਹਿੰਗੇ ਜਿਵੇਂ ਜੈ ਜਾਣਦੇ, ਫਿਰ ਬੋਲਣ ਦੀ ਲੋੜ ਨਹੀਂ।
ਹੈ ਜਮਾ ਸਾਫ ਸੁਥਰਾ ਉਹ ਪਿਆ ਧੋ ਕੇ ਰੱਖਿਆ।
ਵੈਸੇ ਉਹ ਵੇਚਣ ਵਾਲੀ ਚੀਜ਼ ਨਹੀਂ ਤੀ।
ਜਾਂਦਾ ਨਹੀਂ ਆ।
ਹਾਂ, ਜਾਣ ਵਾਲੀ ਚੀਜ਼ ਨਹੀਂ ਤੀ, ਕਾਰਨ ਕਿ ਹੁਣ ਆਪਾਂ ਨੂੰ ਮਜਬੂਰੀ 'ਚ ਵੇਚਣਾ ਪੈ ਰਿਹਾ ਸੰਦ, ਕਿਉਂਕਿ ਇਸ ਦੀ ਸਹੀ ਵਰਤੋਂ ਨਹੀਂ ਹੋਈ।
ਹਰਦੇਵ ਸਿੰਘ 3।
ਠੀਕ ਹੈ ਜੀ।
ਇਹ ਗੋਦਾਮ ਨੇ ਸੁਸਾਇਟੀ ਦੇ। ਇਹ ਹੈ ਜਲਵੇੜਾ ਸੁਸਾਇਟੀ। ਇਹ ਇਹਨਾਂ ਦਾ ਦਫ਼ਤਰ ਤੇ ਸਿਕਿਉਰਿਟੀ ਭਰਨ ਲੱਗੇ ਹੋਏ ਨੇ। ਹਾਂਜੀ, ਸਵਾਗਤ ਹੈ ਸਾਰੇ ਦੋਸਤਾਂ ਮਿੱਤਰਾਂ ਦਾ। ਹੁਣ ਆਪਾਂ ਦੁਪਹਿਰ ਦੇ 2 ਵਜੇ ਨੇ ਤੇ ਆਪਾਂ ਪਹੁੰਚੇ ਜਲਵੇੜਾ ਸੁਸਾਇਟੀ ਦੇ ਵਿੱਚ ਤੇ ਇੱਥੇ ਕਰਾਵਾਂਗੇ ਆਪਾਂ ਖੇਤੀਬਾੜੀ ਸੰਦਾਂ ਦੀ ਬੋਲੀ। ਤੁਸੀਂ ਦੇਖ ਸਕਦੇ ਹੋ ਦੋ ਹੈਪੀ ਸੀਡਰ ਨੇ, ਇੱਕ ਰੋਟਾਵੇਟਰ ਹੈ। ਇੱਥੋਂ ਦੀ ਸੱਥ ਦੇ ਵਿੱਚ ਇੱਥੇ ਸੁਸਾਇਟੀ ਬਣੀ ਹੋਈ ਹੈ ਤੇ ਇਹਨਾਂ ਤਿੰਨਾਂ ਸੰਦਾਂ ਦੀ ਆਪਾਂ ਬੋਲੀ ਕਰਾਵਾਂਗੇ। ਉੱਧਰ ਦੇਖੋ ਤੁਸੀਂ, ਉਹ ਤਿੰਨੇ ਸੰਦ ਪਏ ਨੇ ਤੇ ਜਿਹੜੇ ਬੋਲੀ ਵਾਲੇ ਨੇ ਉਹ ਆਉਣੇ ਸ਼ੁਰੂ ਹੋ ਗਏ ਨੇ। ਤੇ ਇੱਥੋਂ ਦੀ ਜਿਹੜੀ ਧਰਮਸ਼ਾਲਾ ਉਹਦੇ 'ਚ ਸੁਸਾਇਟੀ ਬਣੀ ਹੋਈ ਹੈ ਤੇ ਕਰਦੇ ਆਪਾਂ ਬੋਲੀ ਸ਼ੁਰੂ। ਆਜੋ ਦਿਖਾਉਂਦੇ ਹਾਂ ਤੁਹਾਨੂੰ ਖੇਤੀਬਾੜੀ ਸੰਦ ਪਹਿਲਾਂ। ਇਹ ਹੈ ਜੀ ਜਲਵੇੜਾ ਸੁਸਾਇਟੀ ਦਾ ਰੋਟਾਵੇਟਰ ਤੇ ਆਹ ਹੈ ਹੈਪੀ ਸੀਡਰ 2, ਹੈਪੀ ਸੀਡਰ ਨੰਬਰ 1 ਤੇ ਹੈਪੀ ਸੀਡਰ ਨੰਬਰ 2। ਇਹਨਾਂ ਦੀ ਕਰਾਉਂਦੇ ਆਪਾਂ ਬੋਲੀ, ਆਜੋ ਦਿਖਾਉਂਦੇ ਹਾਂ ਤੁਹਾਨੂੰ। ਸੈਟਅਪ ਆਪਣਾ ਇੱਧਰ ਸੱਥ ਦੇ ਵਿੱਚ ਤਿਆਰ ਹੈ। ਧਨਵੰਤ ਸਾਹਿਬ ਇੰਸਪੈਕਟਰ ਸਾਡੇ ਹੋ ਗਏ ਕੁਰਸੀ ਤੇ ਬਿਰਾਜਮਾਨ। ਕਰਦੇ ਆ ਸ਼ੁਰੂ ਆਪਾਂ, ਆਜੋ ਜੀ।
10 ਜਣੇ ਨੇ ਜੀ।
ਕਰੋ ਜੀ ਸ਼ੁਰੂ, ਫਿਰ ਬੋਲੋ ਸ਼ਰਤਾਂ ਜੀ।
ਪਹਿਲਾਂ ਤਾਂ ਜੀ ਆਪਣੀ ਜਲਵੇੜਾ ਸੁਸਾਇਟੀ ਦੇ ਖੇਤੀਬਾੜੀ ਸੰਦਾਂ ਦੇ ਵਿੱਚ ਜੋ ਨਿਲਾਮੀ ਦੇ ਵਿੱਚ ਪਹੁੰਚੇ ਹੋ ਸਾਰੇ ਸਭਾ ਦੇ ਮੈਂਬਰ ਆ, ਹੋਰ ਪਿੰਡਾਂ ਚੋਂ ਪਹੁੰਚੇ ਖਰੀਦਦਾਰ ਆ, ਬੋਲੀਕਾਰ ਮੈਂਬਰ ਆ ਤੇ ਸਾਡੇ ਇੰਸਪੈਕਟਰ ਸਾਹਿਬਾਨ ਤੇ ਸਬ ਕਮੇਟੀ ਦੇ ਮੈਂਬਰ, ਇਹਨਾਂ ਸਾਰਿਆਂ ਨੂੰ ਜੀ ਆਇਆਂ ਤੇ ਇਹਨਾਂ ਦਾ ਧੰਨਵਾਦ ਕਰਦੇ ਆਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੀ ਹੈਪੀ ਸੀਡਰ 1 ਨੰਬਰ ਤੋਂ ਬੋਲੀ ਸ਼ੁਰੂ ਕਰਦੇ ਆਂ, ਜਿਸ ਦੀ ਸਭਾ ਵੱਲੋਂ ਕੀਮਤ 26,000 ਰੁਪਏ।
27,000 ਹੈ ਜੀ।
ਹਾਂਜੀ।
ਲਿਖੋ ਜੀ ਹੈਪੀ
ਬਸੰਤ ਸਿੰਘ ਜੀ।
ਬਸੰਤ ਸਿੰਘ 27,000 ਰੁਪਏ।
ਹੈਪੀ ਸੀਡਰ ਨੰਬਰ 1।
ਸੁਖਚੈਨ ਸਿੰਘ ਦਾ 27,500 ਰੁਪਈਆ ਜੀ। ਹੈਪੀ ਸੀਡਰ ਨੰਬਰ 1 ਸੁਖਚੈਨ ਸਿੰਘ ਦਾ 27,500। ਬੋਲੋ ਜੀ।
28000 ਜੀ।
ਬਸੰਤ ਸਿੰਘ ਜੀ।
28,000 ਰੁਪਿਆ ਬਸੰਤ ਸਿੰਘ ਦਾ ਜੀ।
28.5 ਜੀ।
28,500 ਸੁਖਚੈਨ ਸਿੰਘ ਦਾ ਜੀ। ਸੁਖਚੈਨ ਸਿੰਘ ਦਾ ਜੀ 28,500 ਰੁਪਿਆ।
ਉਹ ਕੌਣ ਦੇਖਿਓ?
ਉਹ 29000। 29,000 ਰੁਪਿਆ ਬਸੰਤ ਸਿੰਘ ਦਾ ਜੀ।
29.5 ਜੀ।
29,500 ਸੁਖਚੈਨ ਸਿੰਘ ਦਾ ਜੀ। ਬੋਲੋ ਬੋਲੋ ਯਾਰ, 1.75 ਲੱਖ ਰੁਪਏ ਦਾ ਸੰਦ ਹੈ। ਸੁਖਚੈਨ ਸਿੰਘ ਜੀ 29,500, ਹੈਪੀ ਸੀਡਰ 1 ਨੰਬਰ 1। ਸੁਖਚੈਨ ਸਿੰਘ ਜੀ ਹੈਪੀ ਸੀਡਰ ਨੰਬਰ 1, 29,502। ਜੇ ਤੁਸੀਂ ਨਹੀਂ ਭਰੇ ਜੀ, ਜਿਹੜੇ ਬੰਦੇ ਨੇ ਭਰੇ ਨੇ ਉਹਦੇ ਨਾਂ ਤੇ ਬੋਲ ਪੋ।
ਹਾਂ, ਜੇ ਕਿਸੇ ਨੂੰ ਸਸਤਾ ਲੱਗਾ।
ਜੇ ਕਿਸੇ ਨੂੰ ਸਸਤਾ ਲੱਗਦਾ ਜੀ, ਜਿਹੜੇ ਬੰਦੇ ਨੇ ਭਰੇ ਨੇ ਉਹਦੇ ਨਾਲ ਮੋਢਾ ਲਾਓ।
ਠੀਕ ਹੈ। ਨਹੀਂ ਫਿਰ ਸਸਤੇ ਮਹਿੰਗੇ ਜਿਵੇਂ ਜੈ ਜਾਣਦੇ, ਫਿਰ ਬੋਲਣ ਦੀ ਲੋੜ ਨਹੀਂ।
ਕਿਉਂ ਜੀ ਸਭ ਕਮੇਟੀ ਜੀ, ਸਕੱਤਰ ਸਾਹਿਬ।
ਤੋੜਦੀ ਹੈ ਜਦੋਂ ਵੇਚਣੀ ਆ।
ਉਹ ਤਾਂ ਆਪੇ ਬੋਲ ਪੈਂਦਾ ਯਾਰ।
ਹਾਂ, ਫੇਰ ਨਾ ਕਿ ਜੋ ਦਾਤੇ ਬਾਸ ਵਾਲੀ ਗੱਲ ਆ, ਫਿਰ ਬਾਅਦ ਚ ਕਹਿਣ ਲੱਗ ਜਾਂਦਾ ਕਿ ਸਸਤਾ ਲੈ ਗਿਆ, ਫਲਾਨਾ ਮਹਿੰਗਾ ਲੈ ਗਿਆ। ਹੁਣ ਜੇ ਕਿਸੇ ਦੇ ਮਨ ਚ ਚਾਹਨਾ ਤਾਂ ਉਹ ਲੇਸਕਾ ਹੈ।
ਦਾਤੇ ਬਾਸ ਜੇ ਹੋਰ 2 ਮਿੰਟ
ਇਹ ਰੋਟਾਵੇਟਰ ਉੱਤੇ ਦਾਤੇ ਬਸ ਕੇ ਹੱਥ ਨੇ ਫੋਨ ਕਰਨ ਲੱਗੇ ਤੇ ਕਹਿੰਦਾ ਮੇਰੇ ਸਸਤਾ ਵੇਚ ਗਿਆ ਕਾ ਮੈਂ ਲੈਣਾ ਤਾਂ ਜਦੋਂ ਗਰੀਬੀ ਚੀਜ਼ ਨਹੀਂ ਲਈ ਗਈ ਦੂਜੇ ਪਿੰਡ
ਅਸੀਂ ਤਾਂ ਉੱਥੇ ਪਿੰਡ ਦੇ ਲੈਣੇ ਆ, ਉਹ ਦੇ ਦਿੰਦੇ ਆ। ਉੱਥੇ ਪਿੰਡ ਜੇ ਲੈਣੇ ਆ, ਉਹ ਵੀ ਦੇ ਦਿੰਦੇ ਦੇਖੋ।
ਨਹੀਂ, ਰੋਟਾਵੇਟਰ 32,500 ਦਾ ਜੀ।
ਇਸ਼ਤਿਹਾਰ ਲਵਾਉਂਦੇ ਆ।
ਨਹੀਂ ਨਹੀਂ, ਰੋਟਾਵੇਟਰ 32,500 ਤੱਕ।
WhatsApp ਗਰੁੱਪਾਂ 'ਚ ਪਾਉਂਦੇ ਆ।
ਨਹੀਂ, ਉਹ ਕਹਿੰਦੇ ਵੀ ਦੇ ਦਿੰਦੇ ਆ।
5 ਸਾਲ ਹੋ ਗਏ ਇਹਨਾਂ ਨੂੰ ਸਾਂਭਦਿਆਂ ਨੂੰ।
ਸਾਹਮਣੇ ਤੋਂ ਕਿਸੇ ਨੇ ਹੱਥ ਨਹੀਂ ਲਾਇਆ ਹੈਗਾ ਜੀ।
ਚਲੋ ਪਏ ਤਾਂ ਹੈਗੇ ਨੇ ਜੀ, ਉਹ ਵੀ ਪਿੰਡ ਨਹੀਂ ਸਾਂਭਣਾ ਸੀ ਜੀ ਕਮੇਟੀ ਨੇ।
ਲੈ ਕਰ ਫਿਰ ਦੁਬਾਰੇ ਦੋ ਕਰ, ਦੋ ਕਰ ਫਿਰ।
29,500 ਰੁਪਿਆ ਸੁਖਚੈਨ ਸਿੰਘ ਜੀ ਹੈਪੀ ਸੀਡਰ 1 ਨੰਬਰ 2। 29,500 ਸੁਖਚੈਨ ਸਿੰਘ ਹੈਪੀ ਸੀਡਰ 1 ਨੰਬਰ 3।
ਚਲੋ ਜੀ।
ਲੈ ਭਾਈ ਆਇਆ ਸੁਖਚੈਨ ਸਿੰਘ, ਤੈਨੂੰ ਬਹੁਤ ਬਹੁਤ ਵਧਾਈ ਭਾਈ। ਮਾਰ ਸਾਈਡ ਕਰਾ।
ਮਾਰ।
ਬਰਾਬਰ ਕਿੱਥੇ ਆ ਜਾ? ਆ ਚੱਲਣੇ ਟਾਈਮ ਨਾਲ ਮੇਰਾ ਮਿੰਟ ਮਾਰ। ਸੀਡਰ 2 ਨੰਬਰ ਜੀ।
ਆ ਜਾਓ ਜੀ ਉਰਾਂ।
ਆ ਜਾਓ ਜੀ, ਆਪਾਂ ਬੋਲੀ ਸ਼ੁਰੂ ਕਰੀਏ ਅਗਲੇ ਸੰਦ ਦੀ। ਹੈਪੀ ਸੀਡਰ 2 ਨੰਬਰ, ਸਭਾ ਵੱਲੋਂ ਕੀਮਤ 26,000 ਰੁਪਈਆ, ਸਿਰਫ 26,000। ਲਿਖੋ ਜੀ, 26,500 ਬਲਵੀਰ ਸਿੰਘ। ਬੋਲੋ ਜੀ ਬਸੰਤ ਸਿੰਘ ਜੀ, ਸਿਰ ਲਾਓ ਮਾੜਾ ਮੋਟਾ ਐ ਹੂੰ। 26,700 ਰੁਪਈਆ ਬਸੰਤ ਸਿੰਘ। ਲਾਓ ਕੀ 150
ਹੋਰ ਕੁਝ ਨਹੀਂ ਹੁੰਦਾ ਅੰਮਾ ਜੇ ਕਹਾਂ ਵਾਸਤੇ।
ਫਿਰ ਇਹ ਤਾਂ ਹੁਣ ਇੱਥੇ ਹੀ ਟੁੱਟ ਜੂ ਇਹ। ਕਿਉਂ ਮਨਮੀਤ, ਭਰੀ ਹੂ ਸਿਕਿਉਰਿਟੀ ਤੂੰ ਵੀ।
ਨਾਲ ਲਾ ਦੀ ਰੋਟਾਵੇਟਰ।
ਨੂੰ ਦੇ ਦਿਆਂਗੇ ਉਹ ਆ।
ਤੁਹਾਨੂੰ ਸਾਰੇ ਇਕੱਠੇ ਚੁਕਾ ਦਾਂਗੇ ਯਾਰ, ਬੋਲੀ ਤਾਂ ਲਾਓ। 27000 ਲਿਖੋ ਸੁਖਚੈਨ ਸਿੰਘ ਦਾ। ਇਹ ਵੀ ਜਲਵੇੜਾ ਦੇ ਨੇ, ਸ਼ੁਕਰ ਹੈ ਚਲੋ ਇੱਕ ਤਾਂ ਬੋਲਿਆ।
ਕੀ ਕਰਨਾ?
ਸੁਖਚੈਨ ਸਿੰਘ ਦਾ 27000 ਰੁਪਿਆ ਜੀ। ਬਸੰਤ ਸਿੰਘ ਜੀ ਬੋਲੋ।
ਹਾਂ ਹਾਂ, ਦੋਨਾਂ ਨੇ।
27200 ਬਸੰਤ ਸਿੰਘ।
ਹੋ ਗਏ ਤਿੰਨ।
27200 ਰੁਪਿਆ Basant Singh, happy seeder number 2।
ਕਹਿ ਜਣਿਆਂ ਦੀ ਹੋਗੀ ਬੋਲੀ?
27200 ਰੁਪਿਆ, happy seeder number 2, 1। Happy seeder number 2 Sukhchain Singh, 27200 ਰੁਪਿਆ 2। Basant Singh happy seeder number 2, 27200, 27202। ਬੋਲੋ ਜੀ।
ਪਹਿਲੇ ਵਾਰ ਤੈਨੂੰ।
ਬਸੰਤ ਸਿੰਘ ਹੈਪੀ ਸੀਡਰ ਨੰਬਰ 2, 27203। ਲੈ ਭਾਈ ਆ ਜਾ, ਤੈਨੂੰ ਕਹੇ ਗੁੱਠਾ ਬਣਾ ਗਿੱਲੇ ਹੀ ਰੱਖੀ। ਪਹਿਲਾਂ ਇਹਨਾਂ ਤੈਨੂੰ ਸਸਤਾ ਮਿਲ ਗਿਆ। ਠੀਕ ਹੈ, ਹੁਣ ਅਗਲਾ ਖੇਤੀਬਾੜੀ ਸੰਦ ਆ ਰੂਟਾਵੇਟਰ।
ਸਭ ਤੋਂ ਜ਼ਿਆਦਾ ਬੱਚੇ
ਸਭਾ ਵੱਲੋਂ ਕੀਮਤ 25,000 ਰੁਪਏ ਹੈ। ਜਮਾ ਸਾਫ ਸੁਥਰਾ ਉਹ ਪਿਆ, ਧੋ ਕੇ ਰੱਖਿਆ।
ਅੱਗੇ ਦਾ ਲੱਗਾ।
ਸਾਰਾ ਕੰਮ ਵੀ ਹੋਇਆ, ਛੁਰੀਆਂ ਚਾਰੀਆਂ ਨਵੀਆਂ ਛੁਰੀਆਂ ਨੇ ਜੀ, ਸਾਰੀਆਂ ਨਵੀਆਂ 8500 ਦੀਆਂ ਛੁਰੀਆਂ ਲੱਗੀਆਂ ਹੋਈਆਂ, ਉਵੇਂ ਜਿਵੇਂ ਖੜਿਆ।
ਬਸੰਤ ਸਿੰਘ 26,000 ਰੁਪਏ। ਬਲਵੀਰ ਸਿੰਘ 27000। ਹਰਮਨ ਸਿੰਘ ਦਾ ਲਿਖਾ।
ਹਰਮਨ ਸਿੰਘ ਦਾ ਲਿਖੋ ਜੀ।
27.5, ਸਰਨੋਂ ਥੱਲੇ ਜੀ ਹੈ ਇੱਕ ਛੱਡ ਕੇ।
ਬੋਲੋ ਜੀ ਅੱਗੇ।
ਹਰਮਨ ਸਿੰਘ ਦਾ 27,500 ਰੁਪਿਆ ਰੂਟਾਵੇਟਰ ਜੀ।
ਬਸੰਤ ਸਿੰਘ।
28,000 ਬਸੰਤ ਸਿੰਘ।
ਨਾਮ?
ਹਰਦੇਵ ਸਿੰਘ, ਹਰਦੇਵ ਸਿੰਘ ਲਿਖੋ 29,000 ਰੁਪਿਆ।
ਆ ਜਾਓ ਜੀ, ਆ ਜਾਓ, ਤੁਸੀਂ ਵੀ ਆ ਜਾਓ।
ਰੂਟਾਵੇਟਰ ਹਰਦੇਵ ਸਿੰਘ 29,000 ਰੁਪਿਆ। ਬਸੰਤ ਸਿੰਘ ਲਿਖੋ 30,000 ਰੁਪਿਆ ਜੀ। 30,500 ਬਲਵੀਰ ਸਿੰਘ।
ਸੁਖਚੈਨ ਸਿੰਘ ਪਾ।
ਸੁਖਚੈਨ ਸਿੰਘ 31,000 ਕਰ ਦੇ।
ਸੁਖਚੈਨ ਸਿੰਘ ਦਾ।
31,000। ਹਰਦੇਵ ਸਿੰਘ 31,500।
ਹਰਦੇਵ ਸਿੰਘ 31,500।
500। ਬਸੰਤ ਸਿੰਘ ਲਿਖੋ 33,000 ਰੁਪਿਆ।
ਹਰਦੇਵ ਸਿੰਘ।
ਸੁਖਚੈਨ ਸਿੰਘ 33,500 ਰੁਪਿਆ।
ਤੀਜੇ ਬੰਦੇ ਕੀ ਬੋਲ, ਇੱਕ ਦੀ ਬੋਲੀ ਤੂੰ।
35।
ਬਹੁਤ ਆ ਬੰਦੇ ਹਜੇ।
35 ਕਿਹਨੇ ਬੋਲਿਆ? ਇੱਕ ਮਿੰਟ। ਬਸੰਤ ਸਿੰਘ ਲਿਖੋ।
ਬਸੰਤ ਸਿੰਘ ਦਾ 35,000 ਰੁਪਿਆ। 35,500 ਹਰਦੇਵ ਸਿੰਘ।
35,500 ਹਰਦੇਵ ਸਿੰਘ।
36,000 ਬਲਵੀਰ ਸਿੰਘ।
36,500 ਹਰਦੇਵ ਸਿੰਘ। 35,000 ਬਸੰਤ ਸਿੰਘ।
40,000 ਜੀ।
ਇੱਧਰ ਆਓ, ਮੂਹਰੇ ਆਓ ਮਾੜਾ ਜਿਹਾ।
ਕੀ ਨਾਮ ਹੈ ਜੀ? ਹਰਦੇਵ ਸਿੰਘ। ਭੋਲਾ ਸਿੰਘ 40,000 ਰੁਪਿਆ।
ਇੱਥੇ ਹੀ ਰਹਿ, ਇੱਥੇ ਹੀ, ਇੱਥੇ ਹੀ ਰਹਿ ਲੈ।
ਇਹ ਲਾਈਵ ਚੱਲ ਰਹੀ ਹੈ ਬੋਲੀ, ਨਹੀਂ ਆਇਆ, ਲਾਈਵ ਚੱਲ ਰਹੀ ਹੈ।
ਇਹ ਬਹੁਤ ਵਧੀਆ ਗੱਲ ਹੈ ਜੀ ਇਹਦਾ।
40,000 ਰੁਪਿਆ ਭੋਲਾ ਸਿੰਘ।
ਸਾਡੇ ਘਰ ਤੋਂ ਜੀ।
ਕਿਹਦੇ ਨਾਮ ਦਾ ਜੀ?
ਗੁਰਦੀਪ ਸਿੰਘ ਇਸ ਪਰਲੇ ਪਾਸੇ। ਹਾਂ।
ਗੁਰਦੀਪ ਸਿੰਘ 40,500।
ਚਲੋ ਵਿਹੜੇ 'ਚ ਹੀ ਆ, ਕੋਈ ਗੱਲ ਨਹੀਂ।
40,500 ਗੁਰਦੀਪ ਸਿੰਘ। 41,000 ਬਲਵੀਰ ਸਿੰਘ।
41.5।
41,500 ਸੁਖਚੈਨ ਸਿੰਘ।
ਸੁਖਚੈਨ ਸਿੰਘ।
ਸੁਖਚੈਨ ਹੈ, ਬੋਲਿਆ ਤਾਂ ਸੁਖਚੈਨ ਹੈ। ਬੋਲੋ ਜੀ ਭੋਲਾ ਸਿੰਘ ਜੀ।
ਉਹ ਲੱਗਾ ਮੈਂ ਇਸ ਕੋਲੋਂ ਪਾਕਾ ਲੈ ਜਾ ਕਰੂੰਗਾ, ਹੋਰ ਕੀ ਹੈ।
42,000 ਦਲਾਵਰ ਸਿੰਘ।
ਨਵੀਂ ਐਂਟਰੀ।
ਹਾਂਜੀ ਹੈ।
ਲੈ ਪਰ ਨਵੀਂ ਐਂਟਰੀ ਹੈ ਨਾ।
ਹਾਂ ਹਾਂ, ਨਵੀਂ ਆ ਦੇਖ।
42,000 ਜੀ।
42,000।
42,000।
ਚਲੋ ਵਧੀਆ ਗੱਲ ਹੈ, ਹੋਰ ਆਓ ਨਾ।
ਹਰਦੇਵ ਸਿੰਘ 42,500। ਕਰੋ ਜੀ 43,000 ਰੁਪਿਆ ਬਲਵੀਰ ਸਿੰਘ। ਐ ਵਧੋ ਜੀ ਹਜ਼ਾਰ ਹਜ਼ਾਰ ਨਾਲ, ਸੌ ਸੌ ਨਾਲ ਨਾ ਵਧੋ।
ਐ ਪਤਾ ਨਾ ਬਾਹਰ ਲੱਗੇ ਜੂਨ ਕੁਛ ਨਹੀਂ।
ਇਕੱਠੀਆਂ ਛਾਲ ਹੁਣ ਵੀ ਮਾਰਨਾ ਮਾੜੀ ਜੀ।
ਬੋਲੋ ਜੀ ਬੋਲੋ, ਕੀ ਨਾ?
43,000 ਰੁਪਿਆ ਬਲਵੀਰ ਸਿੰਘ ਰੋਟਾਵੇਟਰ। 43,500 ਭੋਲਾ ਸਿੰਘ।
ਨਹੀਂ ਹੈਗਾ ਪੇਗ ਲਾ ਕੇ ਆਉਣਾ ਦਾ।
44,000 ਰੁਪਿਆ ਗੁਰਦੀਪ ਸਿੰਘ। 45,000 ਦਲਾਵਰ ਸਿੰਘ।
ਚੱਲ ਬਈ।
45। ਹਾਂਜੀ।
ਹੁਣ ਭਾਈ।
ਕੀ ਨਾਮ ਹੈ? ਹਰਦੇਵ ਸਿੰਘ ਦਾ?
ਹਰਦੇਵ ਸਿੰਘ।
ਹਰਦੇਵ ਸਿੰਘ ਦਾ 45,500।
ਇਸ ਗੱਲ ਲੱਗੇ।
ਕਰੋ ਜੀ 46,000 ਰੁਪਿਆ ਬਲਵੀਰ ਸਿੰਘ। ਹਰਦੇਵ ਸਿੰਘ 46,500। 46,500 ਰੋਟਾਵੇਟਰ ਹਰਦੇਵ ਸਿੰਘ ਇੱਕ ਨੰਬਰ। ਟਕਾਈ ਤਾਂ ਬਹੁਤ ਹੋ ਗਈ ਜੀ।
ਦੇਖ ਲਓ, ਨਿੱਗਰ ਆ ਰੋਟਾਵੇਟਰ ਆ।
ਫੇਰ ਹੀ ਬੋਲਦਾ ਅਗਲਾ ਜੀ।
ਹੌਲਾ ਜਿਹਾ ਨਹੀਂ ਹੈਗਾ।
ਕਰੀਏ ਨਾ ਫੇਰ ਹੀ ਮੁਸਕਦਾ।
ਇੰਨੇ ਕਾ ਕੁਝ ਨਹੀਂ ਹੁੰਦਾ।
ਬਹੁਤ ਕੰਮ ਦਾ ਸੰਦ ਲੈ ਲਓ।
ਬਸ ਕੋਈ ਨਹੀਂ ਬੋਲ।
ਪਿੰਡੋਂ ਬਾਹਰ ਤੋਂ ਨਹੀਂ ਜਾਂਦਾ ਹੈਗਾ ਆ।
ਚੰਗੀ ਗੱਲ ਹੈ ਜੀ। ਅਸੀਂ ਤਾਂ ਇੰਸਪੈਕਟਰ ਸਾਹਿਬ ਨੂੰ ਵਿਸ਼ਵਾਸ ਹੀ ਇੰਨਾ ਦਵਾਇਆ ਸੀ ਵੀ ਅਸੀਂ ਸੰਦ ਸਾਰੇ ਪਿੰਡ 'ਚ ਹੀ ਰੱਖਣਾ ਚਾਹੁੰਦੇ ਆ, ਵੀ ਕਵਾੜ ਰੇਟ ਕਵਾੜੀ ਵਾਲੇ ਜਾਣਗੇ। ਪਿੰਡ 'ਚ ਕੋਈ ਦੋ ਦੋ ਚਾਰ ਚਾਰ ਘਰ ਰਲ ਕੇ ਲੈ ਲਓ।
ਕਵਾੜੀਆਂ 26 ਲਾਇਆ।
ਜੇ ਵਰਤਲੇ ਵਰਤਲੇ ਨਾ ਤੇ ਪਿਆ ਉਹਨੇ ਦਾ ਤਾਂ ਪਿਆ ਹੀ ਹੈ।
ਪਤਾ ਕੀ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਇਸਕੀਆਂ ਆਪਾਂ 10,000 ਰੁਪਏ ਸੁਰੀਆਂ ਲੈ ਕੇ ਲਾਈਆਂ ਸਪੈਸ਼ਲ, ਠੀਕ ਹੈ, ਵੀ ਚੱਲ ਨਹੀਂ ਕਰਾਇਆ, ਨਹੀਂ ਚੱਲਿਆ, ਆਪਾਂ ਨੂੰ ਵੇਚਣਾ ਪੈ ਰਿਹਾ ਮਜਬੂਰੀ 'ਚ। ਵੈਸੇ ਉਹ ਵੇਚਣ ਵਾਲੀ ਚੀਜ਼ ਨਹੀਂ ਤੀ।
ਜਾਂਦਾ ਨਹੀਂ ਆ।
ਹਾਂ, ਜਾਣ ਵਾਲੀ ਚੀਜ਼ ਨਹੀਂ ਤੀ, ਕਾਰਨ ਕਿ ਹੁਣ ਆਪਾਂ ਨੂੰ ਮਜਬੂਰੀ 'ਚ ਵੇਚਣਾ ਪੈ ਰਿਹਾ ਸੰਦਾ, ਕਿਉਂਕਿ ਇਸ ਕੀ ਸਹੀ ਵਰਤੋਂ ਨਹੀਂ ਹੋਈ।
ਕੱਲੇ ਕਰਾਉਸ ਕੇ ਡੱਬੀਆਂ ਡੱਬੀਆਂ ਪਈਆਂ।
ਹਾਂ, ਉਹ ਵੀ ਜੇ ਨਿੱਜੀ ਬੰਦਾ ਲੈ ਗਿਆ, ਉਹ ਵੀ
500 ਹਰਦੇਵ ਸਿੰਘ। 47000। ਭੋਲਾ ਸਿੰਘ, ਭੋਲਾ ਸਿੰਘ 47,000 ਰੁਪਿਆ ਜੀ।
ਜਦੋਂ ਇਹ ਸੰਦ ਆਪਣੇ ਪਿੰਡ 'ਚ ਵੱਜ ਗਿਆ ਨਾ,
500 ਰੁਪਿਆ ਬਲਵੀਰ ਸਿੰਘ।
ਜੋ ਰੰਗ ਰੰਗ ਵੱਜ ਗਿਆ ਨੇ ਸਾਂਭ ਕੇ ਰੱਖਤਾ, ਇਸ ਕੀ ਸਥਿਤੀ ਦੇਖਿਓ ਕਿੰਨੀ ਵਧੀਆ ਹੋਈ।
ਚਲੋ ਬੋਲੋ, ਬੋਲ ਬੋਲ।
47,500 ਬਲਵੀਰ ਸਿੰਘ, ਰੂਟਾ ਨੰਬਰ 1। ਪੂਰੇ ਕਰ ਦੋ ਜੀ, ਪੂਰੇ ਕਰ ਦੋ। ਹਾਂ, ਗੁਰਦੀਪ ਸਿੰਘ ਦਾ ਤੇ ਗੁਰਦੀਪ ਸਿੰਘ 48,000 ਰੁਪਿਆ ਜੀ।
ਕਿਹਦੇ ਨਾਂ ਤੇ? ਸਿੰਘ 48,000।
ਗੁਰਦੀਪ ਸਿੰਘ 48,000, ਰੂਟਾਵੇਟਰ 1। 48,000 ਰੁਪਿਆ ਰੂਟਾਵੇਟਰ ਗੁਰਦੀਪ ਸਿੰਘ 2।
48.5 ਕਰੋ ਜੀ, ਮਲਕੀਤ ਦਾ 48.5 ਕਰ ਦਿਓ।
ਮਲਕੀਤ ਰਾਮ 48,500 ਰੁਪਿਆ ਜੀ।
ਇਧਰੋਂ ਆ ਗਏ।
ਰਣਵੀਰ ਸਿੰਘ।
ਇੱਧਰ ਆਓ, ਮੂਰੇ ਆਓ ਮਾੜੇ ਜਿਹੇ।
ਇੱਧਰ ਆ ਜਾਓ ਜੀ।
ਹਾਫ ਸੈਂਚਰੀ ਮਾਰਤੀ ਤੂੰ, ਹਾਫ ਸੈਂਚਰੀ ਮਾਰਤੀ।
48 50,000, 50,000 ਰਣਵੀਰ ਸਿੰਘ।
ਹਾਫ ਸੈਂਚਰੀ ਹੋ ਗਈ।
50,500 ਰੁਪਿਆ ਲਿਖੋ ਗੁਰਦੀਪ ਸਿੰਘ। ਗੁਰਦੀਪ 50,500 ਰੁਪਿਆ।
ਗੁਰਦੀਪ ਸਿੰਘ।
ਗੁਰਦੀਪ ਸਿੰਘ ਮੈਂ ਨਹੀਂ ਲੈਣਾ ਭਾਈ, ਨਾਲੇ ਉਹ ਬੰਦਾ ਗੁਰਦੀਪ ਸਿੰਘ ਉਹ ਸੀ।
ਕਿਤੇ ਇਹਨੂੰ ਪੜ ਲਓ।
ਗੁਰਦੀਪ ਲੈ ਕੇ ਜਾਊਗਾ ਤਾਂ ਹੀ ਨਾ, ਮੇਰੇ ਕੋਲ ਤਾਂ ਆਪਦੇ 7-8 ਪਏ ਨੇ, ਤੜਕੇ ਉਹ ਵੇਚਣੇ ਨੇ।
ਚਲੋ ਚਲੋ, ਬੋਲੋ।
50,500 ਰੁਪਿਆ ਗੁਰਦੀਪ ਸਿੰਘ, ਰੂਟਾਵੇਟਰ 1। 50,500 ਗੁਰਦੀਪ ਸਿੰਘ, ਰੂਟਾਵੇਟਰ 2। ਦੇਖੋ ਜੀ, 51,000 ਬਲਵੀਰ ਸਿੰਘ। ਹਰਦੇਵ ਸਿੰਘ 51,500 ਰੁਪਿਆ ਜੀ। ਲਿਖੋ ਜੀ।
ਦਵਿੰਦਰ ਵਾਲੀ।
52,000 ਰੁਪਿਆ ਬਲਵੀਰ ਸਿੰਘ। ਹਰਦੇਵ ਸਿੰਘ 52,500 ਰੁਪਿਆ। 53,000 ਲਿਖੋ ਜੀ ਬਲਵੀਰ ਸਿੰਘ।
ਉਧਰ ਖੜੋ।
ਗੁਰਦੀਪ, ਨੇੜੇ ਬੁਲਾ ਲੈ, ਨੇੜੇ ਬੁਲਾ ਲੈ, ਉਧਰ ਰੌਲਾ ਜਿਹਾ ਪੈ ਰਿਹਾ, ਨੇੜੇ ਆ।
ਹੁਣ ਤਾਂ 53 ਦੀ ਹੈ। ਦੇਖੋ ਜੀ, 53,500 ਰੁਪਿਆ ਗੁਰਦੀਪ ਸਿੰਘ। 53,500 ਰੁਪਿਆ ਗੁਰਦੀਪ ਸਿੰਘ, ਰੂਟਾਵੇਟਰ 1।
ਬੋਲ ਤੂੰ।
53,700 ਰੁਪਿਆ ਬਲਵੀਰ ਸਿੰਘ 1।
ਲਿਖੋ ਜੀ, 55,000 ਹਰਦੇਵ ਸਿੰਘ।
ਹੋਰ ਪਿੰਡ ਚ ਤੋਂ ਰਹਿ ਜਾਏਗਾ ਚੱਲ ਕੇ ਬਾਅਦ ਕੁਛ ਨਹੀਂ ਹੁੰਦਾ ਹੋਰ।
55,000 ਰੋਟਾਵੇਟਰ ਹਰਦੇਵ ਸਿੰਘ। ਲਿਖੋ ਜੀ, 55,200 ਬਲਵੀਰ ਸਿੰਘ। 55.5 ਲਿਖੋ ਜੀ, ਗੁਰਦੀਪ ਸਿੰਘ।
ਹਰਦੇਵ ਸਿੰਘ।
ਹਰਦੇਵ ਸਿੰਘ, ਗੁਰਦੀਪ।
ਹਰਦੇਵ, ਹਰਦੇਵ, ਮੈਂ ਦੱਸੂਗਾ।
ਲੈ ਕੇ ਜਾਏਗਾ ਤੂੰ?
ਮੈਂ ਤਾਂ ਕੱਲ ਵਾਲੇ ਰੱਖ ਲਾ ਜੀ, ਉਹਨੇ ਬਹੁਤ ਹੈ। 55,500 ਰੁਪਿਆ ਹਰਦੇਵ ਸਿੰਘ।
ਦਲਾਵਰ ਨੂੰ ਪੁੱਛੋ।
55,500 ਹਰਦੇਵ ਸਿੰਘ ਰੂਟਾਵੇਟਰ 1। 55,500 ਹਰਦੇਵ ਸਿੰਘ ਰੂਟਾਵੇਟਰ 2। ਲਿਖੋ ਜੀ, 55,700 ਰੁਪਿਆ ਬਲਵੀਰ ਸਿੰਘ। 56,000 ਹਰਦੇਵ ਸਿੰਘ ਰੂਟਾਵੇਟਰ 2।
ਪੁੱਛ ਲਿਆ, ਪੁੱਛ ਲਿਆ।
ਯਾਰ ਆਪਾਂ ਤਾਂ ਹੁਣ ਬੋਲੀ ਜਾਂਦੇ, ਹੁਣ ਹੋਰ ਪੁੱਛਣ ਨੂੰ ਟੱਲੀ ਥੋੜਾ ਖੜਕਾ ਕੇ। 56,000 ਰੁਪਿਆ ਰੂਟਾਵੇਟਰ ਹਰਦੇਵ ਸਿੰਘ 3।
ਠੀਕ ਹੈ ਜੀ। ਆ ਹੈਪੀ ਸੀਡਰ ਵਿਕਿਆ ਜੀ 29,500 ਦਾ ਤੇ ਆ ਹੈਪੀ ਸੀਡਰ ਵਿਕਿਆ 27,200 ਦਾ ਤੇ ਆ ਰੋਟਾਵੇਟਰ ਵਿਕਿਆ 56,000 ਦਾ। ਹਾਂਜੀ, ਤੁਸੀਂ ਦੇਖਿਆ ਜਲਵੇੜਾ ਸੁਸਾਇਟੀ ਦੇ ਸੰਦਾਂ ਦੀ ਬੋਲੀ ਆਪਾਂ ਕਰਤੀ ਕੰਪਲੀਟ। ਹੈਪੀ ਸੀਡਰ ਇੱਕ 29,500 ਦਾ ਵਿਕਿਆ, ਇੱਕ 27,200 ਦਾ। ਜਿਹੜਾ ਰੋਟਾਵੇਟਰ ਆ ਉਹ 56,000 ਦਾ ਵਿਕਿਆ। ਰੋਟਾਵੇਟਰ ਤੇ ਪੂਰੀ ਮਤਲਬ ਅੜਵਾਈ ਹੋਈ ਹੈ, ਪੂਰੇ ਵਧੀਆ ਪੈਸੇ ਲੱਗੇ ਨੇ 56,000 ਰੁਪਏ ਰੋਟਾਵੇਟਰ ਤੇ। ਤੇ ਆਪਾਂ ਇਹ ਸਾਰਾ ਕਵਰ ਅਪ ਤੁਹਾਨੂੰ ਦਿਖਾਇਆ। ਤੁਹਾਨੂੰ ਵੀਡੀਓ ਕਿਵੇਂ ਲੱਗੀ ਇਹਦੇ ਬਾਰੇ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਜਿਹੜੀ ਉਹ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਤੇ ਲਾਈਕ ਕਰੋ। ਸਾਡੇ ਚੈਨਲ ਨੂੰ, ਇਸ ਨੂੰ ਟਰੈਕਟਰ ਅਮਨਦੀਪ ਦੇ ਨਾਮ ਤੇ ਉਹਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ ਜੀ।